ਲਾਂਤੀਆ ਮਰਾਸੀਆ।
ਓ ਬੱਲੇ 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 ਬਈ, ਬੜਾ ਇਕੱਠ ਹੈ ਬਾਹਰ, ਗੱਡੀਆਂ ਹੀ ਗੱਡੀਆਂ ਖੜੀਆਂ, ਧਾਲੀਵਾਲ ਸਾਹਿਬ ਫਸੇ ਫਿਰਦੇ ਆ।
ਗੱਡੀ ਦਾ ਹੀ ਰੌਲਾ ਪੈ ਗਿਆ। ਆ ਦੇਖ, ਜਿੱਥੋਂ ਤੱਕ ਨਿਗਾਹ ਜਾਂਦੀ ਲੋਕ ਹੀ ਲੋਕ ਬੈਠੇ, ਕਿਤਾਬਾਂ ਹੀ ਕਿਤਾਬਾਂ ਸਜੀਆਂ ਪਈਆਂ।
ਇੰਨਾ ਰੌਣਕ ਮੇਲਾ।
ਆਹੋ।
ਹੁਣ ਕੀ ਲੱਗਾ ਈ?
ਉਹ ਲਾਂਤੀਆ, ਗਦਰੀ ਬਾਬਿਆਂ ਦਾ ਮੇਲਾ, ਹਰ ਸਾਲ ਯੋਧਿਆਂ ਨੂੰ ਯਾਦ ਕੀਤਾ ਜਾਂਦਾ।
ਪਤਾ ਮੈਨੂੰ ਵੀ ਆ, ਮੈਂ ਵੀ ਜਾਣ ਕੇ ਹੀ ਪੁੱਛਿਆ ਸੀਗਾ।
ਆਹੋ, ਹਰ ਸਾਲ ਤਾਂ ਆਇਆ ਰਹਿਣਾ।
ਤੇਰਾ ਹੀ ਟੈਸਟ ਲੈਣਾ ਸੀਗਾ।
ਪੂਰਾ ਚੈੱਕ।
ਤੈਨੂੰ ਪਤਾ ਕਿ ਨਹੀਂ ਪਤਾ?
ਮੈਂ ਵੀ ਨਾਲ ਹੀ ਹੁੰਦਾ।
ਆਪਾਂ ਤਾਂ ਇੱਥੇ ਹੀ ਹੋਣੇ 15 ਸਾਲਾਂ ਤੋਂ।
ਬਸ ਕਰਿਆ ਕਰ।
ਲੈ ਵੀ ਮੇਲਾ ਲੱਗਿਆ ਏ।
ਆਹੋ।
ਉਹ ਪੰਜਾਬੀਆਂ ਦੀ ਆਦਤ ਹੈ।
ਕਿਹੜੀ ਆਦਤ?
ਮੈਂ ਕਿਹਾ ਚਾਹੇ ਖੁਸ਼ੀ ਹੋਵੇ, ਚਾਹੇ ਗਮੀ ਹੋਵੇ, ਚਾਹੇ ਮੇਲੇ ਹੋਣ, ਚਾਹੇ ਸ਼ਹੀਦਾਂ ਨੂੰ ਯਾਦ ਕਰਨਾ ਹੋਵੇ।
ਹਾਂ ਬਈ ਹਾਂ।
ਲੈ ਸਾਰੇ ਪੰਜਾਬੀ ਇਕੱਠੇ ਹੋ ਜਾਂਦੇ ਆ।
ਉਹ ਮੈਂ ਕਿਹਾ ਪੰਜਾਬੀਆਂ ਦੀ ਇਹੀ ਆਦਤ ਮੰਨਣ ਵਾਲੀ ਆ।
ਇੱਕ ਦੂਜੇ ਦੇ ਨਾਲ ਖੜਦੇ ਆ।
ਹਰ ਥਾਂ ਖੜ ਜਾਂਦੇ ਆ।
ਆ ਪਿੱਛੇ ਜਿਹੇ ਪੰਜਾਬ 'ਚ ਹੜ੍ਹ ਆ ਗਏ।
ਆਹੋ।
ਅੱਧਾ ਪੰਜਾਬ ਡੁੱਬਿਆ ਹੋਇਆ ਸੀ ਤੇ ਅੱਧਾ ਪੰਜਾਬ ਉਹਨਾਂ ਦੀ ਮਦਦ ਲਈ ਖੜਾ ਸੀ।
ਬੱਲਾ ਬੱਲਾ ਵੀ ਪੰਜਾਬ ਹੀ ਪੰਜਾਬ ਦੀ ਮਦਦ ਕਰੀ ਗਿਆ।
ਆਹੋ।
ਤੇ ਸਰਕਾਰ ਕਿੱਥੇ ਸੀ?
ਸਰਕਾਰ ਹਸਪਤਾਲ ਦਾਖਲ ਸੀ।
ਦਰ ਫਟੇ ਮੂੰਹ ਤੇਰੇ।
ਉਹਨਾਂ ਦੇ ਬੋਤਲਾਂ ਲੱਗੀਆਂ ਹੋਈਆਂ ਸੀ।
ਬੋਤਲਾਂ ਲੱਗੀਆਂ ਹੋਣੀਆਂ ਗਲੂਕੋਜ਼ ਦੀਆਂ।
ਨਾ ਨਾ।